ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਪਹੁੰਚ ਗਏ ਜੀ ਪਲਾਟ 'ਚ, ਪਾਉਣ ਲੱਗਦੇ ਆ ਕਟਰ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਚਲਾਤਾ ਕੰਮ ਆ ਕੇ। ਕਣਕਾਂ ਡਿੱਗੀਆਂ ਹੋਈਆਂ ਬਹੁਤ ਨੇ, ਬਹੁਤ ਜ਼ਿਆਦਾ ਡਿੱਗੀਆਂ ਹੋਈਆਂ ਮਿਲਦੀਆਂ ਨੇ। ਖੜ੍ਹੀ ਕਣਕ ਤਾਂ ਸਮਝ ਲਓ ਵੀ 20% ਆ, ਬਾਕੀ ਸਭ ਟੇਢੀਆਂ ਹੀ ਪਈਆਂ ਨੇ। ਹਵਾ ਚੱਲ ਜਾਂਦੀ ਆ, ਪਾਣੀ ਲੱਗਿਆ ਹੁੰਦਾ ਜਦੇ ਟੇਢੀਆਂ। ਵੱਢਣ 'ਚ ਕੋਈ ਪ੍ਰੋਬਲਮ ਨਹੀਂ, ਮਿੱਟੀ ਬਹੁਤ ਆਉਂਦੀ ਆ ਫਿਰ। ਵੱਢੀ ਤਾਂ ਚਲੋ ਜਾਣੀ ਓ ਆ, ਤੇ ਥੋੜ੍ਹਾ ਮੋਟਾ ਨੁਕਸਾਨ ਵੀ ਹੋ ਜਾਂਦਾ ਕਿਸਾਨ ਭਰਾਵਾਂ ਦਾ। ਬਾਹਲੀ ਡਿੱਗੀ ਹੋਵੇ ਤਾਂ ਨੀਚੇ ਰਹਿ ਜਾਂਦੀ ਆ। ਪਪੂਲਰ ਵੀ ਬਹੁਤ ਆ ਇੱਧਰ ਨੂੰ, ਆ ਦੇਖੋ ਸਾਹਮਣੇ ਪਪੂਲਰ ਨੇ। ਆ ਗਿਆਨੀ ਵੀਰ ਦੇ ਚੱਲਦੀ ਆ। ਪਹਿਲਾ ਟੈਂਕ ਲੱਗੇ ਨੇ ਕੱਢਣ ਦਾਣਿਆਂ ਦਾ ਗਿਆਨੀ ਭਰਾ ਦੇ ਆ ਕੇ। ਲਓ ਜੀ ਮਿੱਤਰੋ, ਨਿਬੜ ਗਿਆ ਭਰਾ ਦਾ ਕੰਮ। ਮਿੱਤਰੋ, ਨਵਾਂ ਬੀ ਆ ਕੋਈ, ਨਾਂ ਨਹੀਂ ਪਤਾ ਵੀਰ ਨੂੰ। ਬਹੁਤ ਮੋਟੀ ਕਣਕ ਆ, ਦੇਖੋ, ਰੰਗ ਰੂਪ ਇਹ ਬਹੁਤ ਆ। ਜੱਜ ਬਾਈ ਦੀ ਆ, ਢਿੱਲੋਂ ਸਾਹਿਬ ਦੀ। ਜੀ ਮਿੱਤਰੋ, ਜ਼ੋਰ ਅਜਮਾਈ ਚੱਲਦੀ ਆ ਟਰੈਕਟਰ ਦੀ। ਮੈਨੂੰ ਲੱਗਦਾ ਇਹਨਾਂ ਨੇ ਬਿਠਾ ਲਿਆ ਤੇ ਨਰਮ ਜਗ੍ਹਾ ਤੇ। 18 ਕੁ ਫੁੱਟੀ ਟਰਾਲੀ ਆ ਸ਼ਾਇਦ। ਹਾਂਜੀ, 18 ਫੁੱਟੀ ਉਹ ਆ, ਢਿੱਲੋਂ ਬਾਈ ਵਾਲੀ ਉਹ ਆ। ਲਓ, ਨਿਬੜ ਗਿਆ ਮੇਲਾ 3630 ਦਾ। ਨਰਮ ਆ, ਪਾਣੀ ਪਿਆ ਵਾ, ਹੁਣ ਨਹੀਂ ਕੱਢਦਾ। ਜੱਜ ਸਾਹਿਬ ਆਪ ਬੈਠਣਗੇ ਮੈਨੂੰ ਲੱਗਦਾ ਇੱਕ ਵਾਰੀ। ਢਾਈ ਤਿੰਨ ਖੇਤਾਂ ਦਾ ਮਾਲ ਆ, ਬਹਿ ਗਿਆ ਜੱਜ ਸਾਹਿਬ ਆਪ। ਤੇ ਕੱਢਣਗੇ ਰੇਸ ਹੁਣ ਕੇਰਾਂ ਪੂਰੀ ਆ। ਲਓ।
ਨਹੀਂ ਕੱਢਦਾ ਮਿੱਤਰਾ, ਵੱਟ ਦੇ ਕੋਲ ਖੜਾਇਆ ਹੀ ਆ ਟਰਾਲੀ। ਚੱਕਰ ਇਹ ਹੈ, ਹੋਰ ਨਹੀਂ ਕੋਈ ਚੱਕਰ ਹੈਗਾ। ਵੱਟ ਕੋਲ ਟਰਾਲੀ ਖੜੀ ਆ, ਅੱਟ ਲੱਗੀ ਹੋਈ ਆ। ਤੁਸੀਂ ਕਹਿੰਦੇ ਹੋ ਜਿਹੜੀ ਅੱਟ, ਅੱਤੜ ਕਹਿੰਦੇ ਨੇ ਜਿਹਨੂੰ।
ਸਹੀ ਕਿੱਥੇ ਹੈਗਾ?
ਹਾਂਜੀ ਮਿੱਤਰੋ, ਕਈ ਵਾਰੀ ਹੋ ਜਾਂਦਾ ਕੰਮਕਾਰ, ਅਣਗਹਿਲੀ ਹੋ ਗਈ ਰਿੰਕੂ ਬਾਈ ਤੋਂ, ਔਗਰ ਲੱਗਿਆ ਟਾਹਲੀ ਦੇ ਵਿੱਚ ਤੇ ਬੁਸ਼ ਭੰਨਤਾ। ਹੁਣ ਵੈਲਡਿੰਗ ਕਰਾਉਣ ਆਏ ਆ ਤੇ ਫੋਰਮੈਨ ਸਾਹਿਬ ਕਰਦੇ ਨੇ। ਆ ਦੇਖੋ, ਗੇਟ ਗਰਿੱਲਾਂ ਦਾ ਕੰਮ ਆ ਵੀਰ ਦਾ ਉਰੇ। ਆ ਲਓ, ਉਹਦੇ ਕੋਲ ਵੈਲਡਿੰਗ ਕਰਾਉਂਦੇ ਆ। ਜੱਸਾ ਬਾਈ ਬੈਠਾ ਕੋਲ ਫੋਰਮੈਨ ਸਾਹਿਬ ਦੇ। ਹਾਰਨ ਮਾਰਤਾ ਰਿੰਕੂ ਨੇ, ਕਹਿੰਦਾ ਟਰਾਲੀ ਲਿਆਓ, ਬੰਦਾ ਉਰੇ ਹੈ ਨਹੀਂ। ਤੇ ਹੁਣ ਆਪਾਂ ਲੈ ਕੇ ਚੱਲਦੇ ਆਂ ਟਰਾਲੀ। ਆਪ ਲਾਣੇਦਾਰ ਘਰ ਨੂੰ ਚਲਿਆ ਗਿਆ। ਥੋੜਾ ਪਾ ਲਿਆ ਕਰ, ਥੋੜਾ, ਫੁੱਲ ਨਹੀਂ ਭਰਨਾ। ਬਹੁਤ ਮਸ਼ੀਨ ਆ ਗਈ ਏਰੀਏ 'ਚ, ਬਹੁਤ ਜ਼ਿਆਦੇ। ਮਿੱਤਰੋ, ਚੱਲਦੀ ਐ ਮਸ਼ੀਨ। ਜਿਹੜੇ ਵੀਰ ਦੇ ਆਪਾਂ ਕੱਟਣ ਆਏ ਤੀ ਮੱਕੀ ਅੱਜ, ਉਸ ਵੀਰ ਦੇ ਚੱਲਦੀ ਐ ਮਸ਼ੀਨ। ਤੇ ਆਹ ਦੇਖੋ ਚੌਂਕ ਆਪਣੇ ਵਾਲਾ ਉਹੀ। ਆਹ ਲਓ ਕਰੋ ਦਰਸ਼ਨ ਧੀਰੂਵਾਲ। 2 ਦਿਨ ਹੋ ਗਏ ਵੀਡੀਓ ਤਾਂ ਪਾਈ ਨਹੀਂ, ਆਹੀ ਕੁਛ ਨੂੰ ਕੀ ਕਰੀਏ। ਖੰਭੇ ਦੇ ਲਵਿਓਂ ਵੱਢਦਾ ਬੈਕ ਕਰਕੇ ਰਿੰਕੂ ਬਾਈ। ਧੀਰੂਵਾਲ ਦੀ ਮੰਡੀ ਆ, ਸਾਹਮਣੇ ਮੰਡੀ ਆ, ਦੇਖੋ ਆਹ ਦੇ ਆਹ ਗੱਡੀਆਂ ਖੜੀਆਂ, ਟਰੈਕਟਰ ਖੜੇ ਨੇ। ਉਹ ਉਹਦੇ ਸਾਹਮਣੇ ਫੋਕਲ ਪੁਆਇੰਟ ਆ, ਕੰਬਾਈਨ ਲੰਘਦੀ ਆ ਕੋਲ 'ਚ ਹੀ ਆ। ਦੇਖੋ, ਇੱਕ ਉਹ ਫਿਰਦੀ ਆ ਤੇ ਇੱਕ ਆਹ ਫਿਰਦੀ ਆ ਰੈੱਡ, ਤੇ ਦੂਸਰੀ ਆਹ ਫਿਰਦੀ ਆ ਉਰੇ, ਗ੍ਰੀਨ ਚੱਲਦੀ ਆ ਸਾਹਮਣੇ। ਆਹ ਦੇ, ਆਹ ਦਰਖਤਾਂ ਕੋਲ ਦੇਖੋ, ਆਹ ਦੇਖੋ, ਵੱਢ ਕੇ ਚੱਲੇ ਨੇ ਗਾਹਾਂ ਨੂੰ। ਆਹ ਲਓ, ਬਹੁਤ ਮਸ਼ੀਨ ਫਿਰਦੀ ਆ ਹੁਣ।
ਲਓ ਜੀ, ਲਾਸਟ ਟੈਂਕ ਕੱਢ ਰਹੇ ਆ, ਨਿਬੜ ਗਿਆ ਕੰਮ। ਨਾਂ ਨੂੰ ਲਿਖਾਉਂਦਾ ਖਾਤੇ ਤੇ ਜੱਸੇ ਕੋ। ਹੱਸਦਾ ਬਹੁਤ ਆ, ਖੁਸ਼ ਬਹੁਤ ਹੁੰਦਾ ਇਹ। ਜੀ ਦੋਵੇਂ ਬੰਦੇ ਆਪਣੇ ਰਿੰਕੂ ਬਾਈ ਤੇ ਜੱਸਾ ਬਾਈ ਖਾਂਦੇ ਨੇ, ਪ੍ਰਸ਼ਾਦਾ ਛਕਦੇ ਨੇ ਤੇ ਅੰਕਲ ਲਿਆਇਆ ਟਰਾਲੀ। ਚੱਲਦਾ ਕੰਮ ਕਾਰ, ਮੈਂ ਕਿਹਾ ਇੰਨੇ ਮੈਂ ਲਾਉਣਾ ਦੋ ਗੇੜੇ, ਤੁਸੀਂ ਛਕ ਲਓ ਪ੍ਰਸ਼ਾਦਾ ਪਾਣੀ। ਆਹ ਪਲਾਟ ਵਗਲਿਆ ਹੋਇਆ ਇੱਧਰਲਾ ਆਪਾਂ ਨੇ, 6.5 ਖੇਤ ਨੇ ਉਰੇ ਕਹਿੰਦਾ ਅੰਕਲ। ਅਫਸਰੀ ਲਾਈਨ 'ਚ ਨੇ, ਪੁਲਿਸ 'ਚ। ਮਿੱਤਰੋ, ਮੌਸਮ ਅੱਜ ਫੇਰ ਖਰਾਬ ਹੋ ਗਿਆ। ਆਹ ਕਰੋ ਚੈੱਕ, ਮੌਸਮ ਨੇ ਜ਼ਿਮੀਂਦਾਰਾਂ ਨੂੰ ਪਾਈਆਂ ਪਈਆਂ ਨੇ ਭਾਜੜਾਂ। ਜੱਸੇ ਨੂੰ ਛੱਡਿਆ ਸੀ ਆਪਾਂ ਚਾਹ ਪੀਣ ਨੂੰ। ਮਿੱਤਰੋ, ਨਿਬੜ ਗਿਆ ਕੰਮਕਾਰ, ਦੇਖੋ ਕਿਤੋਂ ਹੀ ਆ ਗਿਆ ਬੱਦਲ। ਤੇ ਹਾਲੈਂਡ 5500 T20 ਆ ਕਿਹੜਾ ਇਹ? TT ਲਿਖਿਆ ਮੂਹਰੇ, TT। ਮੌਸਮ ਦੇਖੋ ਗੜਬੜਾ ਗਿਆ। ਕਿ ਆ ਰੱਬ ਲਾਈਟਾਂ ਮਾਰਨ ਮਿੱਤਰੋ, ਆ ਦੇਖੋ ਬਿਜਲੀ ਲਸ਼ਕਣ ਲੱਗ ਗਈ, ਅੱਗੇ ਪਤਾ ਨਹੀਂ ਕੀ ਕਰੂਗਾ। ਤੇ ਕੰਮ ਚੱਲੀ ਜਾਂਦਾ ਪਿਆ। ਉਹਦੇ ਰੰਗਾਂ ਦਾ ਕੋਈ ਨਹੀਂ ਪਤਾ, ਕਿਧਰੋਂ ਹੀ ਆ ਗਿਆ ਹਨੇਰ ਸਿਉਂ। ਚੱਲ ਪਿਆ ਕੰਮਕਾਰ ਹਨੇਰ ਦਾ, ਬਹੁਤ ਜ਼ਿਆਦਾ ਹਵਾ ਚੱਲਦੀ ਏ। ਆਹ ਦੇਖੋ ਤੁਹਾਡੇ ਸਾਹਮਣੇ ਹੀ ਆ, ਲਾਈਟਾਂ ਮਾਰਦਾ, ਤੁਹਾਨੂੰ ਦਿਖਾਉਣੇ ਆ ਪਰਮਾਤਮਾ।
ਜੱਜ ਸਾਹਿਬ ਦੀ ਵੱਢ ਰਹੇ ਆ।
ਲਓ ਜੀ, ਪੈਣ ਲੱਗ ਗਿਆ ਮੀਂਹ, ਕਰੋ ਚੈੱਕ।
ਵੀਰੇ ਨੇ ਦੇਖ ਲਿਆ।
ਖੜ ਗਿਆ ਕੰਮ।
ਟਾਇਰ ਵਾਲਾ ਵੀ ਉੱਪਰ ਵਾਲਾ ਵੀ।
ਲੱਗੀ ਕਿੱਧਰ ਨੂੰ?
ਇਹਦਾ
ਢਿੱਲੋਂ ਬਾਈ ਵੀ ਨਾਲ ਯਾਰ ਦੋਸਤ ਤੇ ਜੱਸਾ ਬਾਈ ਮੀਂਹ ਕਰਕੇ ਅੰਦਰ।
ਜਮੇ ਡਿਮ ਹੋ ਜਾਂਦੀਆਂ ਐਨ।
ਢਿੱਲੋਂ ਬਾਈ ਦੇ ਹੀ ਚੱਲਦਾ ਸੀ ਕੰਮ ਜੱਜ ਸਾਹਿਬ ਦੇ।
ਉੱਪਰਲੀਆਂ ਬੰਦ ਨੇ, ਕੈਬਨ ਦੇ ਉੱਪਰ ਵਾਲੀਆਂ।